ਬੱਚੇ ਹੋਣ ਚਾਹੇ ਵੱਡੇ, ਜੇ ਤੁਹਾਨੂੰ ਖਾਂਸੀ ਜ਼ੁਕਾਮ ਲਗਾਤਾਰ ਲੰਬੀ ਦੇਰ ਤੋਂ ਹੋ ਰਿਹਾ ਤਾਂ ਇਹ ਵਧੀਆ ਜਿਹਾ ਕਾੜਾ ਜਿਹੜਾ, ਜੇ ਤੁਸੀਂ ਦੋ ਟਾਈਮ ਇਹਨੂੰ ਇੱਕ ਇੱਕ ਚਮਚ ਚਾਹ ਜਾਂ ਦੁੱਧ ਨਾਲ ਲਓਗੇ ਤਾਂ ਤੁਹਾਡਾ ਖਾਂਸੀ ਜ਼ੁਕਾਮ ਬਿਲਕੁਲ ਚਲਾ ਜਾਊਗਾ। ਇਹਦੇ ਲਈ ਡੇਢ ਸੌ ਗ੍ਰਾਮ ਲਿਆ ਜੀ ਗੁੜ ਤੇ ਉਹਨੂੰ ਇੱਕ ਗਲਾਸ ਪਾਣੀ ਵਿੱਚ ਤੁਸੀਂ ਉਬਾਲ ਲਿਓ। ਉਸ ਤੋਂ ਬਾਅਦ ਕਿਸੇ ਵੀ ਛੰਨੀ ਰਾਹੀਂ ਛਾਣ ਲਿਓ ਤੇ ਫਿਰ ਉਹਨੂੰ ਤੁਸੀਂ ਗਰਮ ਰੱਖ ਦਿਓ। ਫਿਰ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਜਵਾਇਣ ਦਾ, ਚਾਰ ਤੋਂ ਪੰਜ ਪਾਈਆਂ ਆਪਾਂ ਇਲਾਇਚੀਆਂ, ਫਿਰ ਪਾਵਾਂਗੇ ਅੱਧਾ ਚਮਚ ਕਾਲੀ ਮਿਰਚ ਦਾ, ਅੱਧਾ ਚਮਚ ਪਾਵਾਂਗੇ ਕਾਲਾ ਨਮਕ, ਉਸ ਤੋਂ ਪਾਵਾਂਗੇ ਜੀ ਅੱਧਾ ਚਮਚੀ ਆਪਾਂ ਅਦਰਕ ਪਾਊਡਰ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪੰਜ ਤੋਂ ਛੇ ਮਿੰਟ ਲਈ ਲਗਾਤਾਰ ਇਸੇ ਤਰੀਕੇ ਨਾਲ ਹੀ ਪਕਾਵਾਂਗੇ। ਜਦੋਂ ਇਹ ਪੱਕ ਕੇ ਤਿਆਰ ਹੋ ਗਿਆ ਤੇ ਇਹਦੇ ਵਿੱਚੋਂ ਤੁਸੀਂ ਫੁੱਲੀਆਂ ਜਿਹੀਆਂ ਇਲਾਇਚੀਆਂ ਚਾਹੋ ਤਾਂ ਬਾਹਰ ਕੱਢ ਸਕਦੇ ਹੋ, ਪਰ ਵੱਡੇ ਖਾ ਲੈਂਦੇ ਆ, ਬੱਚੇ ਨੂੰ ਬਿਲਕੁਲ ਨਹੀਂ ਖਾਂਦੇ। ਤੇ ਕਾੜਾ ਹੋ ਗਿਆ ਜੀ ਤਿਆਰ ਤੇ ਇਹਨੂੰ ਤੁਸੀਂ ਕਿਸੇ ਵੀ ਕੱਚ ਦੇ ਬਾਉਲ 'ਚ ਪਾ ਕੇ ਰੱਖ ਸਕਦੇ ਹੋ। ਸਵੇਰ ਸ਼ਾਮ ਜਦੋਂ ਇੱਕ ਇੱਕ ਚਮਚ ਤੁਸੀਂ ਲਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਰਾਹਤ ਮਿਲੂਗੀ, ਖਾਂਸੀ ਜ਼ੁਕਾਮ ਦੂਰ ਹੋ ਜਾਊਗਾ। ਜ਼ਰੂਰ ਬਣਾ ਕੇ ਦੇਖਿਓ, ਵੀਡੀਓ ਨੂੰ ਸ਼ੇਅਰ ਕਰ।